ਪ੍ਰਦੀਪ ਸਿੰਘ ਆ ਵੀਰੇ ਕਿੱਥੋਂ ਦੇ ਰਹਿਣ ਵਾਲੇ ਲੰਡੇ ਕਿਆਂ ਦੇ ਰਹਿਣ ਵਾਲੇ ਇੱਕ ਹਾਦਸਾ ਵਾਪਰਿਆ ਕੀ ਕਰ ਰਹੇ ਆ ਆਲੂ ਜੋ ਕੇ ਆ ਰਹੇ ਸੀਗੇ ਅਸੀਂ ਹਾਂਜੀ ਤੇ ਲੰਗਰ ਲੰਗਰ ਲੱਗਾਈ ਦੂਸਰੀ ਸਾਈਡ ਅਸੀਂ ਆ ਰਹੇ ਸੀ ਜਗਰਾਉਂ ਵਾਲੀ ਸਾਈਡ ਅਸੀਂ ਦੂਸਰੀ ਸਾਈਡ ਗੱਡੀ ਰੋਕਤੀ ਲੰਗਰ ਛਕਣ ਚਲੇ ਗਏ ਤੇ ਇਹ ਜਿਹੜੇ ਲੰਗਰ ਛਕ ਕੇ ਆ ਰਹੇ ਸੀ ਨਾ ਵਾਪਸ ਤਿੰਨ ਜਣੇ ਸੀ ਵਿਚਾਲੇ ਲੜਕੀ ਸੀਗੀ ਦੋਨੇ ਸਾਈਡ ਉਹ ਮਾਤਾ ਸੀ ਤੇ ਇੱਕ ਦੀ ਮੰਮੀ ਸੀ ਲੜਕੀ ਦੀ ਤੇ ਮੋਟਰਸਾਈਕਲ ਬਹੁਤ ਤੇਜ਼ ਆ ਰਿਹਾ ਸੀਗਾ ਉਹ ਮਾਤਾ ਦੇ ਲੱਤ ਤੇ ਵੱਜਿਆ ਤੇ ਕੁੜੀ ਨੂੰ ਧੂਕ ਹੀ ਲੈ ਗਿਆ ਜਿੱਥੇ ਕੁੜੀ ਦੀ ਥਾਂ ਦੀ ਡੈਥ ਹੋ ਗਈ ਕੁੜੀ ਕਿੱਲਾ ਕਾਲ ਦੇ ਵਿੱਚ ਸੱਤ ਸਾਲ ਦੀ ਸੱਤ ਸਾਲ ਦੀ ਸੀ ਬੱਚੇ ਬੱਚੇ ਕਿੰਨੀ ਕੀ ਦੂਰ ਜਾ ਕੇ ਡਿੱਗੀ ਮੋਟਰਸਾਈਕਲ ਤੇ ਜਦੋਂ ਵਿੱਚ ਵੱਜੀ ਆ ਧੂਕੇ ਲੈ ਗਿਆ ਉੱਥੇ ਬਹੁਤ ਸਾਧਨ ਇਕੱਠੇ ਹੋ ਗਏ ਸੀ ਗਏ ਲੋਕ ਵੀ ਗਏ ਸੀ ਮੋਟਰਸਾਈਕਲ ਵਾਲੇ ਜਿਹੜੇ ਮੋਟਰਸਾਈਕਲ ਦੇ ਨਾਲ ਲੜਕੀ ਦੀ ਟੱਕਰ ਹੋਈ ਆ ਉਹ ਕਿੰਨੀ ਦੂਰ ਲੈ ਗਈ ਥੋੜੀ ਕਿ ਦੂਰੀ ਲੈ ਕੇ ਗਈ ਮਤਲਬ ਘੜੀਸ ਕੇ ਲੈ ਕੇ ਗਿਆ ਤੇ ਜਿਹੜੇ ਅਨੁਚਮਨ ਤੁਸੀਂ ਗਏ ਸੀ ਕਿੰਨੇ ਜਣੇ ਸੀਗੇ ਉੱਥੇ ਅਸੀਂ 22 ਜਣੇ ਸੀਗੇ ਤੇ ਇੱਥੇ ਜ਼ਖਮੀਆਂ ਨੂੰ ਕੌਣ ਲੈ ਕੇ ਆਇਆ ਜ਼ਖਮੀਆਂ ਨੂੰ ਗੱਡੀ ਵਾਲੇ ਲੈ ਕੇ ਆਇਆ ਸੀਗਾ ਹਾਥੀ ਵਾਲੇ ਤੇ ਮੋਟਰਸਾਈਕਲ ਵਾਲੇ ਵੀ ਸੱਟਾਂ ਮੱਝੀਆਂ ਮੋਟਰਸਾਈਕਲ ਵਾਲੇ ਰੁੱਕ ਗਏ ਸੀਗੇ ਬਾਕੀ ਹਾਂਜੀ ਸਾਰੇ ਜਣੇ ਜ਼ਖਮੀਆਂ ਨੂੰ ਦੇਖਣ ਲੱਗ ਗਏ ਸੀ ਮਤਲਬ ਉਹ ਕਾਠੀ ਬਹੁਤ ਹੋ ਗਿਆ ਸੀ ਉਹ ਨਿਕਲ ਗਏ ਸ਼ਾਇਦ ਤੇ ਮੋਟਰਸਾਈਕਲ ਵਾਲੇ ਸੱਟਾਂ ਮੱਝੀਆਂ ਉਹਨਾਂ ਦੇ ਮਤਲਬ ਕਾਠੀ ਬਹੁਤ ਹੋ ਗਿਆ ਸੀ ਦਿਖਾਈ ਨਹੀਂ ਉਹ ਰੁੱਕ ਗਏ ਸੀ ਵੈਸੇ ਉਹ ਤੇ ਕਹਿੰਦੇ ਮਤਲਬ ਤਿੰਨ ਹੀ ਵਾਲੇ ਤਾਂ ਹੀ ਸੱਟਾਂ ਸੀ ਨਾ ਇੱਕ ਤਾਂ ਬੱਚੀ ਜੀ ਦੀ ਮੌਤ ਹੋ ਗਈ ਹਾਂਜੀ ਹਾਂਜੀ ਦੋ ਲੇਡੀਜ਼ ਹਾਂਜੀ ਲੇਡੀ ਇੱਕ ਦੀ ਲੱਤ ਟੁੱਟ ਗਈ ਜਿਹਦੇ ਜਿਹੜੇ ਟੈਂਪੋਂ 'ਚ ਸਵਾਰ ਸੀਗੇ ਹਾਂਜੀ ਹਾਂਜੀ ਤਿੰਨ ਲੇਡੀ ਹਾਂਜੀ ਸਰ ਅੱਜ ਤੁਹਾਡੀ ਟੀਮ ਨੂੰ ਇੱਕ ਐਕਸੀਡੈਂਟ ਕੇਸ ਤੁਸੀਂ ਲੈ ਕੇ ਆਏ ਹੋ ਸਿਵਲ ਹਸਪੀਟਲ ਕੀ ਸੀ ਮਾਮਲਾ ਸਰ ਤੇ ਜਿੱਦਾਂ ਤੁਹਾਨੂੰ ਜਾਣਕਾਰੀ ਸਰ ਮੈਂ 80 ਬਲਵੀਰ ਸਿੰਘ ਨਾਲ ਸਾਡੀ ਐਸਐਸਪੀ ਦੀ ਟੀਮ ਸਾਨੂੰ ਜਦੋਂ ਪੀਸੀਆਰ ਤੋਂ ਫੋਨ ਆਇਆ ਜੀ ਇਹ ਐਕਸੀਡੈਂਟ ਬੁੱਗੀਪੁਰਾ ਚੌਂਗ ਨੇੜੇ ਡੇਰ ਹਸਪੀਟਲ ਤੇ ਹੋਇਆ ਜੀ ਤੇ ਜਦੋਂ ਤੁਸੀਂ ਉੱਥੇ ਮੌਕੇ ਤੇ ਪਹੁੰਚੇ ਕੀ ਸੀ ਉੱਥੇ ਹਾਲਾਤ ਉੱਥੇ ਜੀ ਦੋ ਮਾਤਾ ਦੇ ਇੱਕ ਦੀ ਲੱਤ ਟੁੱਟੀ ਹੋਈ ਸੀ ਇੱਕ ਦੇ ਸਿਰ ਤੇ ਸੱਟ ਵੱਜੀ ਹੋਈ ਸੀਗੀ ਤੇ ਅਸੀਂ ਉਹਨਾਂ ਨੂੰ ਦੋਨੋਂ ਲਿਆਂਦਾ ਜੀ ਜਿਹੜੀ ਇੱਕ ਬੱਚੀ ਸੀ ਉਹ ਐਂਬੂਲੈਂਸ ਲੈ ਕੇ ਆਈ ਆ ਉਹਨਾਂ ਦੀ ਆਉਂਦੀਆਂ ਇੱਥੇ ਡੈਥ ਹੋ ਗਈ ਬੱਚੀ ਦੀ ਬੱਚੀ ਦੀ ਉਮਰ 9 10 ਸਾਲ ਦੱਸੀ ਜਾ ਰਹੀ ਜੀ ਇਹ ਸਾਰੀਆਂ ਲੇਡੀਜ਼ ਲੰਡੇ ਗਿਆਂਦੀਆਂ ਜੀ ਤੇ ਕੀ ਉੱਥੇ ਕੀ ਕਰਦੀਆਂ ਪਈਆਂ ਸੀ ਇੰਨੇ ਟਾਈਮ ਉੱਥੇ ਸਰ ਪੂਜਾ ਦਾ ਲੰਗਰ ਲੱਗਾ ਸੀ ਆਨੂ ਚੋਕ ਕੇ ਆ ਰਹੀਆਂ ਸੀਗੀਆਂ ਅੱਛਾ ਜੀ ਤੇ ਹੁਣ ਵਾਪਸ ਲੰਡੇ ਗੇ ਨੂੰ ਜਾ ਰਹੀਆਂ ਸੀਗੀਆਂ ਤਾਂ ਸਾਡੇ ਨੂੰ ਐਸਐਸਆਰਟੀਮ ਨੂੰ ਪਤਾ ਲੱਗਾ ਸੀ ਮੌਕੇ ਤੇ ਜਾ ਕੇ ਮੁਦਲੀ ਐਮ ਐਸਪਿਟਲ ਅਸਲ ਦਾ ਆਇਆ ਜੀ ਡਾਕਟਰ ਸਾਹਿਬ ਜੀ ਇਹ ਕਿ ਐਮਰਜੈਂਸੀ ਕੇਸ ਆਏ ਆ ਜਦ ਵਿੱਚ ਐਕਸੀਡੈਂਟ ਕੀ ਕੀ ਇਹ ਮਾਮਲਾ ਸਾਡੇ ਕੋਲ ਐਂਬੂਲੈਂਸ ਤੇ ਜੀ ਚਾਰ ਕੇਸਸ ਆਏ ਨੇ ਚਾਰ ਚੋਂ ਇੱਕ ਬੇਬੀ ਲਗਭਗ ਇਹਨਾਂ ਦੇ ਅਕੋਰਡਿੰਗਲੀ ਕੋਲੇ ਮਲੇ ਦੇ ਦੌਰਾਨ ਬੁਗੀਪੁਰਾ ਬਾਈਸ ਪਾਸ ਦੇ ਕੋਲੇ ਲੰਗਰ ਲੱਗਿਆ ਹੋਇਆ ਸੀ ਔਰ ਉੱਥੇ ਰੋਡ ਕ੍ਰੋਸ ਕਰ ਰਹੇ ਸੀ ਤੇ ਕੋਈ ਮੋਟਰਸਾਈਕਲ ਵਾਲਾ ਆ ਕੇ ਉਹਨਾਂ ਦੇ ਵਿੱਚ ਵਜਿਆ ਜਿਸ ਜਿਸ ਦੇ ਨਾਲ ਐਕਸੀਡੈਂਟ ਦੇ ਦੌਰਾਨ ਇੱਕ ਬੱਚੀ ਦੀ ਡੈਥ ਹੋ ਗਈ ਬੱਚੀ ਲਗਭਗ 6 ਸਾਲ ਦੀ ਦੱਸ ਰਹੇ ਨੇ ਤੇ ਤਿੰਨ ਹੋਰ ਕੇਸਸ ਨੇ ਅਡਲਟ ਇੱਕ ਮਾਤਾ ਜੀ ਨੇ ਮਨਜੀਤ ਕੌਰ 60 ইয়ার ਫੀਮੇਲ ਹੈ ਜਿਨ੍ਹਾਂ ਨੂੰ ਅਸੀਂ ਰੈਫਰ ਕਰਤਾ ਐਮਸ ਬਿਝੰਡਾ ਮਲਟੀਪਲ ਇੰਜਰੀਜ਼ ਹੈ ਉਹਨਾਂ ਦੇ ਇੱਕ ਜਿਹੜੇ ਬੱਚੀ ਦੇ ਮਾਤਾ ਜੀ ਹੈਗੇ ਬੱਚ ਮਾਤਾ ਹੈ 6 ਸਾਲ ਦੀ ਏਜ ਹੈ ਉਹਨਾਂ ਨੂੰ ਵੀ ਹੈਡ ਇੰਜਰੀ ਕਾਰਨ ਏਮਸ ਰੈਫਰ ਕਰਨਾ ਪਿਆ ਬਠਿੰਡਾ ਔਰ ਇੱਕ ਲੇਡੀ ਹੈਗੇ ਆ ਲਗਭਗ 50 ਤੋਂ 55 ਸਾਲ ਦੇ ਸੁਖਵਿੰਦਰ ਕੌਰ ਉਹਨਾਂ ਦੇ ਵੀ ਮਲਟੀਪਲ ਇੰਜਰੀਜ਼ ਹੈ ਜੋ ਟ੍ਰੀਟਮੈਂਟ ਚੱਲ ਰਿਹਾ ਹੈ ਜੀ ਤੇ ਹੁਣ ਵੈਸੇ ਹਾਲਤ ਕਿੱਦਾਂ ਦੀ ਹੈ ਇਹਨਾਂ ਦੀ ਜਿਹੜੇ ਹਾਲਤ ਦੇਖੋ ਹੈਡ ਇੰਜਰੀਜ਼ ਹੈ ਜਿ ਇੱਕ ਵਾਰੀ ਤਾਂ ਅਸੀਂ ਫਰਸਟ ایڈ ਦਿੱਤੀ